Toronto ਸ਼ਹਿਰ ਨੇ ਲਗਾਤਾਰ ਬਰਫੀਲੇ ਤੂਫਾਨਾਂ ਤੋਂ ਪ੍ਰਭਾਵਿਤ ਲੋਕਾਂ ਨੂੰ ਉਹਨਾਂ ਦੇ ਘਰਾਂ ਦੇ ਸਾਹਮਣਿਓਂ ਬਰਫ਼ ਹਟਾਉਣ ਦੀ ਸੇਵਾ ਦੀ ਪੇਸ਼ਕਸ਼ ਕੀਤੀ ਹੈ। ਸ਼ਹਿਰ ਦੇ ਪ੍ਰਸ਼ਾਸਨ ਨੇ ਮੰਗਲਵਾਰ ਨੂੰ ਐਲਾਨ ਕੀਤਾ ਕਿ ਵਸਨੀਕ ਤਿੰਨ ਸੌ ਗਿਆਰਾਂ ਸੇਵਾ ਰਾਹੀਂ ਆਪਣੇ ਘਰਾਂ ਦੇ ਸਾਹਮਣਿਓਂ ਬਰਫ਼ ਹਟਾਉਣ ਲਈ ਅਰਜ਼ੀ ਦੇ ਸਕਦੇ ਹਨ, ਖਾਸ ਕਰਕੇ ਜੇਕਰ ਬਰਫ਼ ਨੇ ਡਰਾਈਵਵੇ, ਫੁੱਟਪਾਥ ਜਾਂ ਰਾਹਾਂ ਨੂੰ ਬੰਦ ਕਰ ਦਿੱਤਾ ਹੋਵੇ। ਇਹ ਅਰਜ਼ੀਆਂ ਸ਼ਹਿਰ ਦੀ ਵੈਬਸਾਈਟ ਰਾਹੀਂ ਜਾਂ ਤਿੰਨ ਸੌ ਗਿਆਰਾਂ ਤੇ ਫੋਨ ਕਰਕੇ ਦਰਜ ਕਰਵਾਈਆਂ ਜਾ ਸਕਦੀਆਂ ਹਨ। ਇਸ ਸੇਵਾ ਦਾ ਲਾਭ ਆਟੋਬੀਕੋ, ਨਾਰਥ ਯਾਰਕ ਅਤੇ ਸਕਾਬਰੋ ਖੇਤਰਾਂ ਦੇ ਵਸਨੀਕਾਂ ਲਈ ਹੈ। ਅਰਜ਼ੀ ਦੇਣ ਲਈ ਜ਼ਰੂਰੀ ਹੈ ਕਿ ਖੇਤਰ ਵਿੱਚ ਸੜਕਾਂ ਤੋਂ ਬਰਫ਼ ਹਟਾਉਣ ਦਾ ਕੰਮ ਪੂਰਾ ਹੋ ਚੁੱਕਿਆ ਹੋਵੇ ਅਤੇ ਬਰਫ਼ ਦੀ ਉਚਾਈ ਘੱਟੋ-ਘੱਟ ਪੱਚੀ ਸੈਂਟੀਮੀਟਰ ਹੋਵੇ। ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਬਰਫ਼ ਹਟਾਉਣ ਦਾ ਕੰਮ ਤਿੰਨ ਹਫ਼ਤੇ ਤੱਕ ਚੱਲ ਸਕਦਾ ਹੈ। ਪਿਛਲੀ ਵਾਰ ਇਸ ਪੱਧਰ ਤੇ ਬਰਫ਼ ਹਟਾਉਣ ਦਾ ਕੰਮ ਜਨਵਰੀ ਦੋ ਹਜ਼ਾਰ ਬਾਈ ਵਿੱਚ ਕੀਤਾ ਗਿਆ ਸੀ, ਜਦੋਂ ਇੱਕ ਦਿਨ ਵਿੱਚ ਪੰਜਾਹ ਸੈਂਟੀਮੀਟਰ ਤੋਂ ਵੱਧ ਬਰਫ਼ ਪਈ ਸੀ। ਹੁਣ ਸ਼ਹਿਰ ਨੇ ਇੱਕ ਹਫ਼ਤੇ ਵਿੱਚ ਤਿੰਨ ਵੱਡੇ ਬਰਫੀਲੇ ਤੂਫਾਨਾਂ ਦਾ ਸਾਹਮਣਾ ਕੀਤਾ ਹੈ। ਸ਼ਹਿਰ ਨੇ ਬਰਫ਼ ਹਟਾਉਣ ਲਈ ਸਾਢੇ ਚਾਰ ਸੌ ਤੋਂ ਵੱਧ ਡੰਪ ਟਰੱਕਸ ਨੂੰ ਤਾਇਨਾਤ ਕੀਤਾ ਹੈ, ਜੋ ਬਰਫ਼ ਨੂੰ ਪੰਜ ਸਟੋਰੇਜ ਸਾਈਟਾਂ ਵਿੱਚ ਲਿਜਾ ਰਹੇ ਹਨ। ਕਰਮਚਾਰੀ ਪਹਿਲਾਂ ਹਸਪਤਾਲਾਂ, ਮੁੱਖ ਸੜਕਾਂ, ਚੁਰਾਹਿਆਂ, ਟ੍ਰਾਂਜ਼ਿਟ ਸਟਾਪਾਂ ਅਤੇ ਸਕੂਲ ਜ਼ੋਨਸ ਨੂੰ ਸਾਫ਼ ਕਰ ਰਹੇ ਹਨ, ਫਿਰ ਰਿਹਾਇਸ਼ੀ ਇਲਾਕਿਆਂ ਵੱਲ ਜਾਣਗੇ। ਅਧਿਕਾਰੀਆਂ ਨੇ ਵਸਨੀਕਾਂ ਨੂੰ ਯਾਦ ਦਿਵਾਇਆ ਹੈ ਕਿ ਸੜਕਾਂ ਤੇ ਪਾਰਕਿੰਗ ਤੇ ਪਾਬੰਦੀ ਅਜੇ ਵੀ ਲਾਗੂ ਹੈ। ਜੇਕਰ ਕੋਈ ਵਾਹਨ ਬਰਫ਼ ਹਟਾਉਣ ਵਾਲੀਆਂ ਸੜਕਾਂ ਤੇ ਪਾਰਕ ਕੀਤਾ ਜਾਂਦਾ ਹੈ, ਤਾਂ ਉਸ ਨੂੰ ਜੁਰਮਾਨਾ ਲਗਾਇਆ ਜਾ ਸਕਦਾ ਹੈ।